Surrey ਦੇ 6600 ਬਲਾਕ ਔਰ 152 ਏ ਸਟਰੀਟ ਦੇ ਸਥਿਤ ਪਲਾਜ਼ਾ ਦੇ ਵਿੱਚ ਰਿਫਲੈਕਸ਼ਨ Banquet Hall ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਇਸ ਹਫਤੇ ਦੇ ਵਿੱਚ ਦੂਜੀ ਘਟਨਾ ਹੈ ਜੋ ਗੋਲੀਆਂ ਚਲਾਉਣ ਦੀ ਕਿਸੇ ਵਪਾਰੀ ਦੇ, ਕਿਸੇ ਬਿਜ਼ਨਸ ਦੇ ਉੱਤੇ ਸਾਹਮਣੇ ਆਈ ਹੈ। ਤਾਂ ਸ਼ਨੀਵਾਰ ਦੇ ਇਹ ਰਾਤ ਨੂੰ ਘਟਨਾ ਵਾਪਰੀ ਹੈ ਔਰ ਪੁਲਿਸ ਨੂੰ ਕਹਿੰਦੇ ਕਿ 2 ਦਿਨਾਂ ਦੇ ਬਾਅਦ ਇਹ ਰਿਪੋਰਟ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਘੱਟੋ ਘੱਟ ਨਹੀਂ ਤਾਂ 10 ਰਾਊਂਡ ਫਾਇਰ ਜੋ ਨੇ ਉਹ ਕੀਤੇ ਗਏ ਨੇ। ਵੱਖ-ਵੱਖ ਗੋਲੀਆਂ ਦੇ ਨਿਸ਼ਾਨ ਵੀ ਜੋ ਸ਼ੀਸ਼ੇ ਦੇ ਉੱਤੇ ਨਜ਼ਰ ਆ ਰਹੇ ਨੇ। ਕੀ ਇਸ ਦੇ ਲਿੰਕ ਜੋ ਨੇ ਉਹ ਪੁਰਾਣੀ ਘਟਨਾ ਜੋ ਪੈਨੋਰਾਮਾ ਰਿਜ ਦੇ ਵਿੱਚ ਵਾਪਰੀ ਸੀ, ਜੋ ਘਰ ਦੇ ਉੱਤੇ ਦੋ ਵਾਰ ਗੋਲੀਆਂ ਚਲਾਈਆਂ ਗਈਆਂ ਸੀ, ਕੀ ਆਪਸ ਦੇ ਵਿੱਚ ਕੋਈ ਇੰਟਰਲਿੰਕਡ ਨੇ? ਕਿ ਉਹੀ ਵਿਅਕਤੀ ਹੈ ਜਾਂ ਕੋਈ ਹੋਰ ਵਿਅਕਤੀ ਹੈ ਜਿਸ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ? ਇਸ ਵਕਤ ਅਸੀਂ Surrey ਦੇ ਵਿੱਚ ਮੌਜੂਦ ਹਾਂ ਔਰ Surrey ਦੇ 6600 ਬਲਾਕ ਔਰ 152 ਏ ਸਟਰੀਟ ਦੇ ਸਥਿਤ ਪਲਾਜ਼ਾ ਦੇ ਵਿੱਚ ਰਿਫਲੈਕਸ਼ਨ Banquet Hall ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਜੀ ਹਾਂ, ਇਹ ਇਸੀ ਹਫਤੇ ਦੇ ਵਿੱਚ ਦੂਜੀ ਘਟਨਾ ਹੈ ਜੋ ਗੋਲੀਆਂ ਚਲਾਉਣ ਦੀ ਕਿਸੇ ਵਪਾਰੀ ਦੇ, ਕਿਸੇ ਬਿਜ਼ਨਸ ਦੇ ਉੱਤੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪੈਨੋਰਾਮਾ ਰਿਜ ਦੇ ਵਿੱਚ ਇੱਕ ਘਰ ਦੇ ਉੱਤੇ ਦੋ ਵਾਰ ਗੋਲੀਆਂ ਚਲਾਈਆਂ ਗਈਆਂ ਸੀ ਤੇ ਹੁਣ ਇਹ ਘਟਨਾ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਕ ਰਿਫਲੈਕਸ਼ਨ Banquet Hall ਜੋ ਕਿ Surrey ਦੇ 6600 ਪਲਾਜ਼ਾ ਦੇ ਵਿੱਚ ਹੈ, ਬਲਾਕ ਦੇ ਉੱਤੇ ਸਥਿਤ ਹੈ, ਉੱਥੇ ਗੋਲੀਆਂ ਚਲਾਈਆਂ ਗਈਆਂ ਨੇ। ਪਹਿਲਾਂ ਇਸ ਘਟਨਾ ਨੂੰ ਲੈ ਕੇ ਬਹੁਤ ਤਰੀਕੇ ਦੇ ਸਵਾਲ ਖੜੇ ਹੋ ਰਹੇ ਸੀ ਕਿ ਇਹ ਘਟਨਾ ਕਦੋਂ ਵਾਪਰੀ ਹੈ, ਕਿ ਇਹ ਘਟਨਾ ਕੱਲ੍ਹ ਵਾਪਰੀ ਹੈ, ਕਿਉਂਕਿ ਅੱਜ ਪੁਲਿਸ ਦੀ ਇੱਕ ਵੱਡੀ ਪ੍ਰੈਜ਼ੈਂਸ ਇੱਥੇ ਵੇਖਣ ਨੂੰ ਮਿਲੀ ਸੀ। ਪੁਲਿਸ ਦੀ ਇਨਵੈਸਟੀਗੇਸ਼ਨ ਟੀਮਸ ਜੋ ਨੇ ਉਹ ਇੱਥੇ ਆ ਕੇ ਜਾਂਚ ਕਰ ਰਹੀਆਂ ਸੀ, ਜਿੱਥੇ ਗੋਲੀਆਂ ਚਲਾਈਆਂ ਗਈਆਂ ਨੇ ਉਹ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸੀ। ਔਰ ਜਦੋਂ ਅਸੀਂ Surrey ਪੁਲਿਸ ਦੇ ਜੋ ਸਟਾਫ ਸਰਜੈਂਟ ਨੇ ਲਿੰਡਸੀ ਹੌਟਨ, ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਇਹ ਘਟਨਾ ਜਿਹੜੀ ਹੈ ਉਹ 7 ਜੂਨ ਨੂੰ ਵਾਪਰੀ ਹੈ 2:30 ਵਜੇ। ਤਾਂ ਸ਼ਨੀਵਾਰ ਦੇ ਇਹ ਰਾਤ ਨੂੰ ਘਟਨਾ ਵਾਪਰੀ ਹੈ ਔਰ ਪੁਲਿਸ ਨੂੰ ਕਹਿੰਦੇ ਕਿ 2 ਦਿਨਾਂ ਦੇ ਬਾਅਦ ਇਹ ਰਿਪੋਰਟ ਕੀਤਾ ਗਿਆ ਹੈ। ਹੁਣ ਸਵਾਲ ਇਹ ਵੀ ਹੈ ਕਿ ਜੇ ਇਹ ਘਟਨਾ 7 ਜੂਨ ਨੂੰ 2:30 ਵਜੇ ਵਾਪਰੀ ਸੀ, ਸ਼ਨੀਵਾਰ ਨੂੰ ਜੇਕਰ ਇਹ ਘਟਨਾ ਵਾਪਰੀ ਸੀ, ਤਾਂ ਇਸ ਨੂੰ ਕਿਉਂ ਨਹੀਂ ਪੁਲਿਸ ਨੂੰ ਰਿਪੋਰਟ ਕੀਤਾ ਗਿਆ? 2 ਦਿਨਾਂ ਦੇ ਵਾਸਤੇ ਇਸ ਨੂੰ ਕਿਉਂ ਦੱਬ ਕੇ ਰੱਖਿਆ ਗਿਆ? ਹਾਲਾਂਕਿ ਇਸ ਗੱਲ ਦੇ ਉੱਤੇ ਪੁਲਿਸ ਵੀ ਹੈਰਾਨ ਹੈ ਔਰ ਉਹਨਾਂ ਦੇ ਵੱਲੋਂ ਖਦਸ਼ਾ ਵੀ ਜ਼ਾਹਰ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਗੋਲੀਆਂ ਦੇ ਨਿਸ਼ਾਨ ਜੋ ਨੇ ਉਹ ਸ਼ੀਸ਼ੇ ਦੇ ਉੱਤੇ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਘੱਟੋ ਘੱਟ ਨਹੀਂ ਤਾਂ 10 ਰਾਊਂਡ ਫਾਇਰ ਜੋ ਨੇ ਉਹ ਕੀਤੇ ਗਏ ਨੇ। ਵੱਖ-ਵੱਖ ਗੋਲੀਆਂ ਦੇ ਨਿਸ਼ਾਨ ਵੀ ਜੋ ਸ਼ੀਸ਼ੇ ਦੇ ਉੱਤੇ ਨਜ਼ਰ ਆ ਰਹੇ ਨੇ ਔਰ ਸੀਸੀਟੀਵੀ ਫੁਟੇਜ ਜਿਹੜੀ ਹੈ ਹੁਣ ਨਿਕਲ ਕੇ ਜੋ ਸਾਹਮਣੇ ਆਏਗੀ, ਉਸ ਤੋਂ ਬਾਅਦ ਅੱਗੇ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੁਲਿਸ ਕਰਦੀ ਹੋਈ ਨਜ਼ਰ ਆਏਗੀ ਕਿ ਕੌਣ ਹੈ ਉਹ ਵਿਅਕਤੀ ਔਰ ਕੀ ਇਸ ਦੇ ਲਿੰਕ ਜੋ ਨੇ ਉਹ ਪੁਰਾਣੀ ਘਟਨਾ ਜੋ ਪੈਨੋਰਾਮਾ ਰਿਜ ਦੇ ਵਿੱਚ ਵਾਪਰੀ ਸੀ, ਜੋ ਘਰ ਦੇ ਉੱਤੇ ਦੋ ਵਾਰ ਗੋਲੀਆਂ ਚਲਾਈਆਂ ਗਈਆਂ ਸੀ, ਕੀ ਆਪਸ ਦੇ ਵਿੱਚ ਕੋਈ ਇੰਟਰਲਿੰਕਡ ਨੇ? ਕਿ ਉਹੀ ਵਿਅਕਤੀ ਹੈ ਜਾਂ ਕੋਈ ਹੋਰ ਵਿਅਕਤੀ ਹੈ ਜਿਸ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ?
ਤਾਂ ਇਹ ਹੁਣ ਗੱਲ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਦੇ ਵਿੱਚ ਸਾਫ਼ ਹੋਵੇਗੀ। ਪਰ ਵੱਡਾ ਸਵਾਲ ਇਹ ਹੈ ਕਿ ਗੋਲੀਆਂ ਚਲਾਉਣ ਦੇ ਪਿੱਛੇ ਦਾ ਅਸਲ ਕਾਰਨ ਕੀ ਹੈ? ਕੀ ਇਹ ਐਕਸਟੋਰਸ਼ਨ ਦੀ ਕਾਲ ਸੀ ਜਾਂ ਇਸ ਦੇ ਪਿੱਛੇ ਦੇ ਕੋਈ ਹੋਰ ਕਾਰਨ ਸੀ? ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜੋ ਇਸ Banquet Hall ਦੇ ਮਾਲਕ ਨੇ ਸਤੀਸ਼ ਕੁਮਾਰ, ਉਹ ਲਕਸ਼ਮੀ ਨਾਰਾਇਣ ਮੰਦਿਰ ਦੇ ਵੀ ਪ੍ਰਧਾਨ ਨੇ ਔਰ ਉਹਨਾਂ ਦੇ ਵੱਖੋ-ਵੱਖ ਬਿਜ਼ਨੈਸਸ ਵੀ ਨੇ। ਤਾਂ ਉਹਨਾਂ ਦੇ ਉੱਤੇ, ਉਹਨਾਂ ਦੇ Banquet Hall ਦੇ ਉੱਤੇ ਗੋਲੀਆਂ ਜੋ ਨੇ ਉਹ ਚਲਾਈਆਂ ਗਈਆਂ ਨੇ। ਤਾਂ ਇਸ ਬਾਬਤ ਜਦੋਂ ਅਸੀਂ ਸਤੀਸ਼ ਕੁਮਾਰ ਨੂੰ ਪੁੱਛਿਆ ਤਾਂ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ 2 ਮਿਲੀਅਨ ਡਾਲਰ ਦੀ ਫਿਰੌਤੀ ਦੀ ਕਾਲ ਆਈ ਸੀ, ਐਕਸਟੋਰਸ਼ਨ ਦੀ ਕਾਲ ਆਈ ਸੀ ਔਰ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਕਾਲ ਕੀਤੀ ਸੀ ਉਹ 2 ਮਿਲੀਅਨ ਡਾਲਰ ਉਹਨਾਂ ਤੋਂ ਐਕਸਟੋਰਸ਼ਨ ਮਨੀ ਮੰਗ ਰਿਹਾ ਸੀ। ਪਰ ਕਹਿੰਦੇ ਕਿ ਮੈਂ ਉਸ ਨੂੰ ਜਵਾਬ ਦਿੱਤਾ ਕਿ ਉਹ ਉਹਨਾਂ ਦੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਹੈ। ਹਾਲਾਂਕਿ ਉਸ ਵਿਅਕਤੀ ਦੇ ਵੱਲੋਂ ਸਤੀਸ਼ ਕੁਮਾਰ ਔਰ ਉਹਨਾਂ ਦੇ ਜੋ ਬੇਟਾ ਹੈ, ਉਹਨਾਂ ਦੋਵਾਂ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਕਹੀ ਸੀ। ਔਰ ਉਹਨਾਂ ਨੇ ਕਿਹਾ ਜਦ ਉਹਨਾਂ ਨੇ ਉਸ ਵਿਅਕਤੀ ਨੂੰ ਗਾਲਾਂ ਕੱਢ ਦਿੱਤੀਆਂ, ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੀਆਂ ਇਹਨਾਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਹਾਂ, ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹਨਾਂ ਦੇ ਬਿਜ਼ਨਸ ਦੇ ਉੱਤੇ, ਰਿਫਲੈਕਸ਼ਨ Banquet Hall ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਔਰ ਨਾਲ ਹੀ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਕਹਿੰਦੇ ਕਿ ਜੇਕਰ ਹੁਣ ਵੀ ਲੋਕ ਇਕੱਠੇ ਨਾ ਹੋਏ ਔਰ ਇਸ ਨੂੰ ਨਾ ਰੋਕਿਆ ਤਾਂ ਕਹਿੰਦੇ ਕਿ ਹਰ ਕਿਸੇ ਨੂੰ ਇਸ ਦਾ ਨੁਕਸਾਨ ਜੋ ਹੈ ਉਹ ਝੱਲਣਾ ਪਵੇਗਾ। ਪਰ ਲਗਾਤਾਰ ਅਜਿਹੇ ਮਾਮਲੇ, ਅਜਿਹੇ ਇਨਸੀਡੈਂਟਸ ਜੋ ਨੇ ਉਹ ਵੱਧਦੇ ਹੋਏ ਨਜ਼ਰ ਆ ਰਹੇ ਨੇ। Surrey ਦੇ ਵਿੱਚ ਵੀ ਇਹ ਗੋਲੀਆਂ ਚਲਾਈਆਂ ਗਈਆਂ ਨੇ ਔਰ ਪੁਲਿਸ ਜੋ ਹੈ ਹੁਣ ਤਮਾਮ ਇਨਵੈਸਟੀਗੇਸ਼ਨ ਕਰਕੇ ਗਈ ਹੈ। ਪੁਲਿਸ ਦੇ ਵੱਲੋਂ ਜੋ ਸ਼ੈਲਸ ਨੇ ਉਹ ਵੀ ਇਕੱਠੇ ਕੀਤੇ ਗਏ ਨੇ ਔਰ ਪਤਾ ਕੀਤਾ ਜਾ ਰਿਹਾ ਉਹਨਾਂ ਦੇ ਵੱਲੋਂ ਕਿ ਕੌਣ ਉਹ ਵਿਅਕਤੀ ਸੀ ਜੋ ਗੋਲੀਆਂ ਚਲਾ ਕੇ ਗਿਆ ਔਰ ਆਸ-ਪਾਸ ਦੀ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਵੀ ਖੰਗਾਲੀ ਜਾ ਰਹੀ ਹੈ। ਪਰ ਵੇਖਣ ਵਾਲੀ ਗੱਲ ਹੁਣ ਇਹ ਵੀ ਹੋਵੇਗੀ ਕਿ ਪੁਲਿਸ ਲਈ ਉਸ ਸ਼ੂਟਰ ਨੂੰ ਲੱਭਣਾ ਕਿੰਨਾ ਕੁ ਔਖਾ ਹੋਵੇਗਾ, ਕਿਉਂਕਿ ਇਹ ਘਟਨਾ ਜੋ ਹੈ ਇਹ ਸ਼ਨੀਵਾਰ ਨੂੰ ਵਾਪਰੀ ਸੀ ਔਰ ਇਹ ਰਿਪੋਰਟ ਜੋ ਹੈ ਉਹ ਅੱਜ 2 ਦਿਨਾਂ ਦੇ ਬਾਅਦ ਹੋਈ ਹੈ। ਪੁਲਿਸ ਜਿਹੜੀ ਹੈ ਉਹ ਇੱਥੇ 2 ਦਿਨਾਂ ਦੇ ਬਾਅਦ ਪਹੁੰਚੀ ਹੈ। 2 ਦਿਨਾਂ ਬਾਅਦ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਨੂੰ ਸ਼ੁਰੂ ਕੀਤਾ ਗਿਆ ਹੈ। ਪੁਲਿਸ ਹੁਣ ਆਸ-ਪਾਸ ਦੇ 152 ਏ ਸਟਰੀਟ ਔਰ 6600 ਬਲਾਕ ਦੇ ਆਸ-ਪਾਸ ਦੇ ਜੋ ਬਿਜ਼ਨੈਸਸ ਨੇ, ਜਿਨ੍ਹਾਂ ਦੇ ਸੀਸੀਟੀਵੀ ਲੱਗੇ ਹੋਣਗੇ, ਉਹ ਫੁਟੇਜਸ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਹੁਣ ਖੰਗਾਲੀਆਂ ਜਾਣਗੀਆਂ। ਇਸ ਮਾਮਲੇ ਦੇ ਵਿੱਚ ਹੋਰ ਜੋ ਵੀ ਅਪਡੇਟ ਆਉਂਦਾ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ। ਰੈਡ ਐਫਐਮ ਦੇ ਲਈ ਗਗਨਦੀਪ ਸਿੰਘ ਦੀ ਰਿਪੋਰਟ।